ਸੰਗਤ ਜੀ, ਆਪਾਂ ਵਾਰਾਂ ਤੇ ਵਧੀਕ ਸੰਥਿਆ ਕਰ ਰਹੇ ਹਾਂ ਤੇ ਦੋ ਭਾਗ ਆਪਣੇ ਸੰਪੂਰਨ ਹੋ ਗਏ ਸਨ। ਇੱਥੋਂ ਤੱਕ ਆਪਣੀ ਸੰਥਿਆ ਹੋ ਚੁੱਕੀ ਸੀ। ਅੱਗੇ ਸ਼ੁਰੂ ਹੁੰਦਾ ਹੈ, ਗੁਰ ਬਿਨ ਗਿਆਨ ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੂਲੋ ਨਾ ਬਾਕੀ। ਮਾਣੂ ਘੱਲੈ ਉੱਠੀ ਚੱਲੈ, ਘੱਲੈ ਤੇ ਅਧਕ ਲੱਗੇਗਾ, ਘਲੈ ਨਹੀਂ ਬੋਲਣਾ। ਮਾਨੂ ਘੱਲੈ ਅਧਕ ਲਾ ਕੇ ਉਚਾਰਨ ਕਰਨਾ, ਕਸ ਕੇ ਬੋਲਣਾ ਹੈ। ਮਾਣੂ ਘੱਲੈ ਉੱਠੀ ਚੱਲੈ, ਚੱਲੈ ਤੇ ਵੀ ਅਧਕ ਲੱਗੇਗਾ, ਕਸ ਕੇ ਬੋਲਣਾ, ਚੱਲੈ। ਸਾਧ ਨਾਹੀ ਇਵੇਹੀ ਗਲੈ, ਰਾਮ ਝੁਰੈ ਦਲ ਮੇਲਵੈ, ਝੁਰੈ ਦਲਾਵਾਂ ਦੇ ਨਾਲ ਪੜਨਾ, ਝੁਰੈ ਦਲ ਮੇਲਵੈ, ਦਲਾਵਾਂ ਦੇ ਨਾਲ ਮੇਲਵੈ। ਅੰਤਰ ਬਾਲ ਅਧਿਕਾਰ ਬੰਤਰ ਕੀ ਸੈਨਾ ਸੇਵੀਐ, ਇੱਥੇ ਵਿਸਰਾਮ ਹੈ। ਮਨ ਤਨ ਜੁਜ ਅਪਾਰ ਸੀਤਾ ਲੈ ਗਿਆ ਦੈਸਰੋ, ਦੈਸਰੋ ਤੇ ਵਿਸਰਾਮ ਲਾਉਣਾ। ਲక్ష్ਮਣ ਮੂਓ, ਮੂਓ ਮੰਮੇ ਦਲੈਂਕੜ ਊੜੇ ਦਾ ਮੂੰਹ ਖੁੱਲ੍ਹਾ, ਮੂਓ ਮੂਓ ਸਰਾਪ ਨਾਨਕ ਕਰਤਾ ਕਰਨਹਾਰ ਕਰ ਵੇਖੈ, ਵੇਖੇ ਨਹੀਂ ਪੜਨਾ, ਵੇਖੈ ਥਾਪ ਉਥਾਪ। ਮਨ ਮੈਂ ਝੁਰੈ RAM ਚੰਦ, ਮਨ ਮਹਿ ਝੂਰੈ, ਝੱਜੇ ਨੂੰ ਦਲੈਂਕੜਾਂ ਲੱਗੀਆਂ, ਰਾਰੇ ਨੂੰ ਦਲਾਵਾਂ ਲੱਗੀਆਂ। ਹੁਣ ਕਈ ਸੰਗਤਾਂ ਇਹਨੂੰ ਪੜ੍ਹ ਜਾਂਦੀਆਂ ਝੁਰੇ, ਝੁਰੇ ਹੁੰਦਾ ਇੱਕ ਲਾਂ ਦੇ ਨਾਲ। ਇਹ ਧਿਆਨ ਰੱਖਣਾ, ਦਲੈਂਕੜਾਂ ਦੀ ਤੇ ਦਲਾਵਾਂ ਦੀ ਆਵਾਜ਼ ਉਚਾਰਨ ਹੋਵੇ। ਮਨ ਮਹਿ ਝੂਰੈ RAM ਚੰਦ, ਸੀਤਾ ਲక్ష్ਮਣ ਜੋਗ। ਹਣਵੰਤਰ, ਹਣਵੰਤਰ ਜਿਹੜਾ ਪਾਠ ਹੈ ਸੰਗਤ ਜੀ, ਇਹ ਇਕੱਠਾ ਪਾਠ ਉਚਾਰਨ ਕਰਨਾ। ਹਣਵੰਤਰ ਆਰਾਧਿਆ ਆਇਆ ਕਰ ਸੰਜੋਗ, ਭੂਲਾ ਦੈਤ ਨਾ ਸਮਝਈ। ਹੁਣ ਕਈ ਸੰਗਤਾਂ ਇੱਥੇ ਬਿੰਦੀ ਲਾ ਕੇ ਉਚਾਰਨ ਕਰਦੀਆਂ। ਸੰਪਰਦਾਵਾਂ ਦੇ ਵਿੱਚ ਇਸ ਦਾ ਉਚਾਰਨ ਬਿੰਦੀ ਲਾ ਕੇ ਵੀ ਕਰਾਇਆ ਜਾਂਦਾ, ਬਿੰਦੀ ਤੋਂ ਰਹਿਤ ਵੀ ਕਰਾਇਆ ਜਾਂਦਾ। ਭੂਲਾ ਦੈਤ ਨਾ ਸਮਝਈ ਤਿਨ ਪ੍ਰਭ ਕੀਏ ਕਾਮ, ਨਾਨਕ ਵੇਪਰਵਾਹੋ ਸੋ ਕਿਰਤ ਨਾ ਮਿਟਈ RAM। Lahore, ਇੱਥੇ ਲੱਲੇ ਨੂੰ ਕੰਨਾ ਤੇ ਹਾਹੇ ਨੂੰ ਕਨੌੜਾ ਲੱਗਾ। ਇਹ ਧਿਆਨ ਰੱਖਣਾ ਕਿ ਸੰਗਤ ਜੀ ਕੰਨੇ ਦੀ ਆਵਾਜ਼ ਵੀ ਉਚਾਰਨ ਹੋਵੇ ਤੇ ਕਨੌੜੇ ਦੀ ਆਵਾਜ਼ ਵੀ ਉਚਾਰਨ ਹੋਵੇ। ਲਾਹੌਰ, ਲਾਹੌਰ ਨਹੀਂ ਕਹਿ ਦੇਣਾ, ਲਾਹੌਰ, ਕਨੌੜੇ ਦੀ ਆਵਾਜ਼ ਕੱਢਣੀ ਹੈ। ਲਾਹੌਰ ਸ਼ਹਿਰ, ਹੁਣ ਕਈ ਸੰਗਤਾਂ ਨੂੰ ਸ਼ਹਿਰ ਪੜ੍ਹ ਜਾਂਦੀਆਂ, ਸ਼ਹਿਰ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਕਰਦੀ ਹੈ, ਪਰ ਸੱਸਾ ਇੱਥੇ ਮੁਕਤ ਹੈ, ਕੋਈ ਲਗਾ ਮਾਤਰ ਕੋਈ ਬਿੰਦੀ ਕੰਨਾ ਨਹੀਂ ਲੱਗਾ, ਇਸ ਕਰਕੇ ਸ਼ਹਿਰ ਬੋਲਣਾ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ।
ਮਹੱਲਾ ਤੀਜਾ ਲਾਹੌਰ, ਇਹ ਵੀ ਉਸੇ ਤਰ੍ਹਾਂ ਉਚਾਰਨ ਕਰਨਾ ਹੈ। ਲਾਹੌਰ ਸ਼ਹਿਰ ਅੰਮ੍ਰਿਤਸਰ, ਅੰਮ੍ਰਿਤ ਟਿੱਪੀ ਦੇ ਨਾਲ ਪੈਰ ਵਿੱਚ ਰਰ ਲੱਗਾ ਮੰਮੇ ਦੇ, ਅੰਮ੍ਰਿਤ ਸਰ ਸਿਫਤੀ ਦਾ ਘਰ। ਮਹੱਲਾ ਪਹਿਲਾ। ਉਦੋ ਸਾਹੈ, ਇਹ ਪਾਠ ਇਕੱਠਾ ਹੈ, ਉਦੋ ਸਾਹੈ, ਸਾਹੇ ਨਹੀਂ ਪੜਨਾ, ਦਲਾਵਾਂ ਦੇ ਨਾਲ ਉਚਾਰਨ ਕਰਨਾ ਹੈ। ਉਦੋ ਸਾਹੈ ਕਿਆ ਨੀਸਾਨੀ, ਤੋਟ ਨਾ ਆਵੇ ਅੰਨੀ। ਉਦੋ ਸੀ ਸੱਸੇ ਬਿਹਾਰੀ ਐੜਾ ਮੁਕਤ ਸੀ, ਉਦੋ ਸੀ ਇਸ ਤਰ੍ਹਾਂ ਪੜਨਾ ਹੈ। ਘਰੇ ਹੀ ਵੁੱਠੀ ਕੂੜਈ, ਕੂੜਈ ਇੱਥੇ ਕੱਕੇ ਨੂੰ ਔਂਕੜ ਹੈ, ਰਾੜੇ ਨੂੰ ਸਿਹਾਰੀ ਏ, ਈੜੀ ਬਿਹਾਰੀ ਉੱਤੇ ਬਿੰਦੀ ਲੱਗੀ ਏ। ਧਿਆਨ ਰੱਖਣਾ, ਈੜੀ ਦੀ ਜਿਹੜੀ ਬਿਹਾਰੀ ਲੱਗੀ ਉਚਾਰਨ ਕਰਨੀ ਹੈ। ਕੂੜਈ ਰੰਨੀ ਧੰਮੀ, ਸੱਤੀ ਰੰਨੀ ਘਰੇ ਸਿਆਪਾ ਰੋਵਣ ਕੂੜੀ ਕੰਮੀ। ਜੋ ਲੇਵੈ ਦਲਾਵਾਂ ਦੇ ਨਾਲ ਲੇਵੈ, ਸੋ ਦੇਵੈ ਦਲਾਵਾਂ ਦੇ ਨਾਲ, ਨਾਹੀ ਖੱਟੇ ਦਮ ਸਹੰਮੀ। ਪੱਬਰ ਤੂੰ ਹਰਿਆਵਲਾ, ਕਵਲਾ ਕੰਚਨ ਵੰਨ ਕੈ ਦੋਖੜੈ। ਹੁਣ ਧਿਆਨ ਰੱਖਣਾ ਸੰਗਤ ਜੀ, ਇੱਥੇ ਕੱਕੇ ਨੂੰ ਦਲਾਵਾਂ, ਰਾੜੇ ਨੂੰ ਦਲਾਵਾਂ। ਕੈ ਦੋਖੜੈ ਸੜਿਓਹੇ, ਸੜਿਓਹੇ ਪੜਨਾ, ਹਾਹੇ ਦਾ ਊੜੇ ਦਾ ਮੂੰਹ ਖੁੱਲ੍ਹਾ, ਹਾਹੇ ਨੂੰ ਸਿਹਾਰੀ ਲੱਗੀ। ਓਹੇ ਸੜਿਓਹੇ ਕਾਲੀ ਹੋਈਆ ਦੇਹੁਰੀ, ਨਾਨਕ ਮੈਂ ਤਨ ਭੰਗ, ਜਾਣਾ ਪਾਣੀ ਨਾ ਲਹਾਂ ਜੈ ਸੇਤੀ ਮੇਰਾ ਸੰਗ। ਜਿਤ ਡਿਠੈ, ਡਿਠੇ ਨਹੀਂ ਪੜਨਾ, ਡਿਠੈ ਤਨ ਪਰ ਫੁੜੈ, ਚੜੈ ਚਵਗਣ ਵੰਨ, ਚਵਗਣ ਨਹੀਂ ਕਹਿ ਦੇਣਾ ਇਹਨੂੰ, ਚਵਗਣ ਪੜਨਾ। ਜਿਤ ਡਿਠੈ ਤਨ ਪਰ ਫੁੜੈ, ਚੜੈ ਚਵਗਣ ਵੰਨ। ਰਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਏ, ਗਿਆਨੀ ਜੀਵੈ ਸਦਾ ਸਦਾ, ਜੀਵੈ ਦਲਾਵਾਂ ਦੇ ਨਾਲ ਜੀਵੈ ਸਦਾ ਸਦਾ, ਸੁਰਤੀ ਹੀ ਪਤ ਹੋਏ। ਸਰਫੈ ਸਰਫੈ, ਹੁਣ ਧਿਆਨ ਰੱਖਣਾ ਸੰਗਤ ਜੀ, ਫੱਫੇ ਨੂੰ ਦਲਾਵਾਂ ਲੱਗੀਆਂ, ਸਰਫੇ ਸਰਫੇ ਨਹੀਂ ਪੜ੍ਹ ਦੇਣਾ। ਸਰਫੈ ਸਰਫੈ ਸਦਾ ਸਦਾ ਏਵੈ ਗਈ ਵਿਹਾਏ, ਨਾਨਕ ਕਿਸ ਨੂੰ ਆਖੀਐ ਵਿਣ ਪੁੱਛਿਆ ਹੀ ਲੈ ਜਾਏ, ਹੀ ਲੈ ਵੱਖਰਾ ਵੱਖਰਾ ਪਾਠ ਹੈ, ਜਾਏ। ਦੋਸ ਨਾ ਦੇਹੋ, ਦੇਹੋ ਦੱਦੇ ਲਾਂ ਹਾਹਾ ਊੜੇ ਔਂਕੜ ਅਹੋ, ਦੇਹੋ। ਦੋਸ ਨਾ ਦੇਹੋ ਰਾਏ ਨੂੰ, ਮਤ ਚੱਲੈ ਜਾਂ ਬੁੱਢਾ ਹੋਵੈ। ਗੱਲਾਂ ਕਰੇ ਘਨੇਰੀਆਂ, ਗੱਲਾਂ ਅਦਕ ਲਾ ਕੇ ਉਚਾਰਨ ਕਰਨਾ, ਗੱਲਾਂ, ਗਲਾ ਨਹੀਂ ਕਹਿਣਾ। ਗੱਲਾਂ ਕਰੇ ਘਨੇਰੀਆਂ ਤਾਂ ਅੰਨੇ ਪਵਣਾ, ਅੰਨੇ ਭਾਰਾ ਬੋਲਣਾ, ਅੰਨੇ ਪਵਣਾ ਖਾਤੀ ਟੋਵੈ, ਟੈਂਕੇ ਹੋੜਾ ਵਾਵੇ ਦਲਾਵਾ ਟੋਵੈ।
ਪੂਰੇ ਕਾ ਕੀਆ ਸਭ ਕਿਛ ਪੂਰਾ, ਘਟ ਵੱਧ ਕਿਛ ਨਾਹੀ। ਨਾਨਕ ਗੁਰਮੁਖ ਐਸਾ ਜਾਣੈ, ਜਾਣੈ ਨਾਣੇ ਦਲਾਵਾਂ ਜਾਣੈ, ਪੂਰੇ ਮਾਹੇ ਸਮਾਹੀ। ਨਾਨਕ ਗੁਰਮੁਖ ਐਸਾ ਜਾਣੈ, ਪੂਰੇ ਮਾਹੇ ਸਮਾਹੀ। ਸੋ ਸੰਗਤ ਜੀ, ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਹੈ। ਭੁੱਲਾਂ ਦੀ ਮਾਫੀ। ਸੋ YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ। ਭੱਟਾਂ ਦੇ ਸਵਈਏ, ਸਹਿਸ ਕ੍ਰਿਤੀ, 52 ਅੱਖਰੀ, ਸੁਖਮਨੀ ਸਾਹਿਬ, ਪੰਜ ਬਾਣੀਆਂ ਦੀ ਸੰਥਿਆ, ਗੂਜਰੀ ਰਾਗ ਦਾ ਪਦਾ, ਤਲੰਗ ਰਾਗ ਦਾ ਪਦਾ ਅਤੇ ਹੋਰ ਮਹਿੰਗੇ ਸ਼ਬਦਾਂ ਦੀ ਸੰਥਿਆ ਦੱਸੀ ਹੋਈ ਹੈ, ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।